ਪ੍ਰਿੰਸੀਪਲ ਸਾਹਿਬਾਨ, ਅਧਿਆਪਕ ਸਾਹਿਬਾਨ ਅਤੇ ਪਿਆਰੇ ਵਿਦਿਆਰਥੀ ਸਾਥੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਅੱਜ ਦਾ ਵਿਸ਼ਾ ਹੈਗਾ ਭਰੋਸਾ। ਆਪਾਂ ਟੌਪਿਕ ਉਦਾਹਰਣ ਤੋਂ ਸ਼ੁਰੂ ਕਰਦੇ ਹਾਂ। ਜਿਵੇਂ ਕਿ ਇੱਕ ਛੋਟਾ ਬੱਚਾ ਹੁੰਦਾ, ਉਸ ਦੇ ਪਿਤਾ ਉਹਨੂੰ ਤਾਂ ਨੂੰ ਮਾਰਦੇ ਆ ਤਾਂ ਉਹਨੂੰ ਭਰੋਸਾ ਹੁੰਦਾ, ਉਹ ਹੱਸਦਾ ਕਿਉਂਕਿ ਉਹਨੂੰ ਪਤਾ ਹੁੰਦਾ ਵੀ ਮੇਰੇ ਪਾਪਾ ਨੇ ਮੈਨੂੰ ਫੜ ਲੈਣਾ, ਉਹ ਮੈਨੂੰ ਡਿੱਗਣ ਨਹੀਂ ਦੇਣਗੇ। ਤੇ ਮੈਂ ਵਿੱਚ ਵਿੱਚ ਦੀ ਕੁਐਸਚਨ ਵੀ ਪੁੱਛੂੰਗੀ, ਜਿਹਨੂੰ ਆਨਸਰ ਆਉਂਦਾ ਹੋਇਆ ਆਪਣਾ ਹੈਂਡ ਰੇਜ਼ ਕਰ ਸਕਦਾ। ਆਪਣੇ ਅਸਲੀ ਪਿਤਾ, ਸਭ ਤੋਂ ਵੱਡੇ ਪਿਤਾ ਜੀ ਕੌਣ ਨੇ?
ਹੈਂਡ ਰੇਜ਼ ਕਰਿਓ ਬੇਟਾ, ਜਿਹਨੂੰ ਪਤਾ।
ਕੌਣ ਨੇ? ਬੋਲੋ ਸਾਰੇ ਉੱਚੀ। ਹਾਂਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਤੇ ਜਿਵੇਂ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਇੱਕ ਧਰਮ ਚੱਲ ਰਿਹਾ ਕ੍ਰਿਸ਼ਨ ਯਸ਼ੂ ਮੁਸ਼ੀ ਦਾ, ਕਹਿੰਦੇ ਨੇ ਨਾ ਵੀ ਸਿੱਖ ਉਸ ਧਰਮ ਵੱਲ ਜਾ ਰਹੇ ਆ ਜ਼ਿਆਦਾਤਰ। ਮੈਂ ਸੁਣਿਆ ਵੀ ਸਿੱਖ ਆਪਣਾ ਧਰਮ ਬਦਲ ਕੇ ਉਸ ਧਰਮ ਵੱਲ ਜਾ ਰਹੇ ਆ। ਜਿਵੇਂ ਕਿ ਜ਼ਿੰਦਗੀ ਦੇ ਦੋ ਪਹਿਰ ਹੁੰਦੇ ਨੇ, ਇੱਕ ਦੁੱਖ ਤੇ ਇੱਕ ਸੁੱਖ। ਦੁੱਖ ਸੁੱਖ ਸਾਰਿਆਂ ਨੂੰ ਆਉਂਦੇ ਆ ਨਾ, ਪਰ ਆਪਾਂ ਨੂੰ ਵਧੀਆ ਕੀ ਲੱਗਦਾ? ਸੁੱਖ। ਕਿਉਂ ਸੁੱਖ ਤਾਂ ਵਧੀਆ ਲੱਗਦਾ? ਆਪਾਂ ਨੂੰ ਦੁੱਖ ਵੀ ਵਧੀਆ ਲੱਗਣਾ ਚਾਹੀਦਾ, ਕਿਉਂਕਿ ਇੱਕ ਦੁੱਖ ਹੁੰਦਾ ਜਿਸ ਵੇਲੇ ਆਪਾਂ ਪਰਮਾਤਮਾ ਨੂੰ ਯਾਦ ਕਰਦੇ ਹਾਂ। ਤੇ ਲੋਕ, ਮੈਂ ਕਿਸੇ ਦੇ ਕੋਲੋਂ ਸੁਣਿਆ ਵੀ ਲੋਕ ਕਹਿੰਦੇ ਨੇ ਨਾ ਵੀ ਦੁੱਖ ਇੰਨਾ ਭੈੜਾ ਹੁੰਦਾ ਵੀ ਜਦੋਂ ਕਿਸੇ ਤੇ ਦੁੱਖ ਆਉਂਦਾ ਨਾ ਵੀ ਉਹਦਾ ਭਰੋਸਾ ਰੱਬ ਤੋਂ ਉੱਠ ਜਾਂਦਾ। ਕਿਉਂ ਉੱਠ ਜਾਂਦਾ? ਕਿ ਆਪਾਂ ਨੂੰ ਆਪਣੇ ਪਿਤਾ ਤੇ ਭਰੋਸਾ ਨਹੀਂ ਹੈਗਾ ਨਾ? ਤੇ ਫਿਰ ਕਿਉਂ ਸਿੱਖ ਆਪਣਾ ਧਰਮ ਛੱਡ ਕੇ ਹੋਰ ਧਰਮ ਵੱਲ ਜਾ ਰਹੇ ਆ? ਮੈਂ ਸੁਣਿਆ ਵੀ ਲੋਕ ਕਹਿੰਦੇ ਵੀ ਦੁੱਖ ਇਹੋ ਜਿਹੀ ਚੀਜ਼ ਆ ਵੀ ਜਦੋਂ ਦੁੱਖ ਆਉਂਦਾ ਗਾ ਤਾਂ ਵੀ ਬੰਦੇ ਦੀ ਰੂਹ ਕੰਬ ਜਾਂਦੀ ਆ, ਐ ਹੋ ਜਾਂਦਾ ਤੇ ਉਹ ਹੋਰ ਧਰਮ ਵੱਲ ਜਾਂਦਾ। ਆਪਣੇ ਗੁਰੂਆਂ ਨੇ ਆਪਣੇ ਲਈ ਕੁਰਬਾਨੀਆਂ ਦਿੱਤੀਆਂ, ਕਿ ਉਹ ਕੁਰਬਾਨੀਆਂ ਇੰਨੀਆਂ ਕੀ ਨੇ ਵੀ ਆਪਾਂ ਮਾੜੇ ਜਿਹੇ ਦੁੱਖ ਆਏ ਤੇ ਆਪਣਾ ਧਰਮ ਛੱਡ ਕੇ ਹੋਰ ਧਰਮ ਵੱਲ ਚਲੇ ਜਾਂਦੇ ਆ? ਨਹੀਂ, ਇਹ ਜਿਵੇਂ ਕਿ ਦੁੱਖ ਸੁੱਖ ਦੀ ਉਦਾਹਰਨ ਦਈਏ, ਦੁੱਖ ਤੇ ਸੁੱਖ ਕੱਪੜੇ ਦੇ ਵਾਂਗ ਨੇ। ਜਿਵੇਂ ਕਿ ਆਪਾਂ ਰੋਜ਼ ਇੱਕ ਹੀ ਕੱਪੜਾ ਤਾਂ ਨਹੀਂ ਪਹਿਨ ਕੇ ਰੱਖਦੇ, ਬਦਲਦੇ ਆ ਨਾ, ਚੇਂਜ ਕਰਦੇ ਆ ਨਾ। ਹੁਣ ਜਿਵੇਂ ਕਿ ਆਪਣੇ ਆਹ ਡਰੈਸ ਪਾਈ ਆ, ਆਪਾਂ ਘਰੇ ਜਾ ਕੇ ਇਹਨੂੰ ਚੇਂਜ ਕਰਾਂਗੇ ਨਾ, ਕਰਾਂਗੇ ਨਾ। ਉਵੇਂ ਹੀ ਦੁੱਖ ਤੇ ਸੁੱਖ ਹੁੰਦਾ। ਜਿਵੇਂ ਕਿ ਜੇ ਅੱਜ ਆਪਣੇ ਤੇ ਸੁੱਖ ਆ ਤਾਂ ਕੱਲ੍ਹ ਨੂੰ ਦੁੱਖ ਵੀ ਆਊਗਾ, ਜੇ ਦੁੱਖ ਆ ਤਾਂ ਸੁੱਖ ਵੀ ਆਊਗਾ। ਜੇ ਜ਼ਿੰਦਗੀ ਵਿੱਚ ਦੁੱਖ ਤੇ ਸੁੱਖ ਨਾ ਆਏ ਤਾਂ ਜ਼ਿੰਦਗੀ ਚੱਲਣੀ ਹੋਈ ਨਹੀਂ। ਜੇ ਆਪਣੇ ਕੋਲ ਦੁੱਖ ਹੀ ਨਾ ਆਉਣਗੇ ਤਾਂ ਆਪਾਂ ਨੂੰ ਅਹਿਸਾਸ ਕਿਵੇਂ ਹੋਊਗਾ? ਤਾਂ ਆਪਾਂ ਸੁੱਖ ਵੀ ਭੁੱਲ ਜਾਂਗੇ, ਆਪਾਂ ਨੂੰ ਸੁੱਖ ਦਾ ਵੀ ਕੋਈ ਕੀਮਤ ਨਹੀਂ ਹੋਊਗੀ, ਕਿਉਂਕਿ ਜਦੋਂ ਆਪਣੇ ਤੇ ਦੁੱਖ ਆਉਂਦੇ ਆ ਉਦੋਂ ਹੀ ਆਪਾਂ ਨੂੰ ਸੁੱਖ ਦੀ ਕੀਮਤ ਪਤਾ ਲੱਗਦੀ ਆ। ਤੇ ਜਿਵੇਂ ਕਿ ਜਦੋਂ ਆਪਾਂ ਨੂੰ ਦੁੱਖ ਆਉਂਦਾ ਨਾ, ਆਪਾਂ ਨੂੰ ਉਸ ਵਾਹਿਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਹੈ, ਕਿਉਂਕਿ ਅਰਦਾਸ 'ਚ ਇੰਨੀ ਸ਼ਕਤੀ ਹੁੰਦੀ ਹੈ ਨਾ। ਜਿਵੇਂ ਕਿ ਆਪਣੀ ਕੋਈ ਵੀ ਗਲਤੀ ਹੋਵੇ, ਆਪਾਂ ਆਪਣੇ ਘਰਦਿਆਂ ਨਾਲ ਲੜਾਈ ਕਰ ਲੈਂਦੇ ਹਾਂ, ਤੇ ਜਦੋਂ ਆਪਾਂ ਆਪਣੇ ਫਿਰ ਘਰਦਿਆਂ ਨੂੰ ਮਨਾਉਂਦੇ ਹਾਂ ਨਾ, ਆਪਾਂ ਘਰਦਿਆਂ ਅੱਗੇ ਕਈ ਵਾਰ ਰੋ ਵੀ ਪੈਂਦੇ ਹਾਂ, ਤਾਂ ਆਪਣੇ ਘਰ ਦੇ ਮੰਨ ਜਾਂਦੇ ਆ ਨਾ, ਮੰਨ ਜਾਂਦੇ ਆ ਸਾਰਿਆਂ ਦੇ ਘਰ ਦੇ।
ਉਵੇਂ ਹੀ ਜਦੋਂ ਆਪਾਂ ਆਪਣੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਨਾ, ਉਹ ਵੀ ਆਪਣੀ ਅਰਦਾਸ ਕਬੂਲ ਕਰਦੇ ਆ ਤੇ ਆਪਣੇ ਫਿਰ ਉਹ ਦੁੱਖ ਘਟਾ ਦਿੰਦੇ ਆ। ਜਿਵੇਂ ਕਿ ਐਂ ਨਹੀਂ ਵੀ ਆਪਾਂ ਕਹਿ ਸਕਦੇ ਆਪਾਂ ਨੂੰ ਜ਼ਿੰਦਗੀ 'ਚ ਦੁੱਖ ਹੀ ਨਾ ਆਉਣ, ਕਿਉਂਕਿ ਦੁੱਖ ਤੇ ਸੁੱਖ ਜ਼ਿੰਦਗੀ 'ਚ ਆਉਣੇ ਬਹੁਤ ਜ਼ਰੂਰੀ ਨੇ। ਜੇ ਆਪਣੇ ਤੇ ਦੁੱਖ ਆਈ ਜਾਣਗੇ ਤਾਂ ਫਿਰ ਆਪਣਾ ਜਮਾਂ ਹੀ, ਸੱਚੀ ਕਹਿੰਦੇ ਆ ਵੀ ਲੋਕਾਂ ਦਾ ਭਰੋਸਾ ਉੱਠ ਜਾਂਦਾ ਵੀ ਪਰਮਾਤਮਾ ਹੈ ਨਹੀਂ, ਪਰ ਪਰਮਾਤਮਾ ਹੈਗਾ, ਕਿਉਂਕਿ ਜੇ ਉਹ ਤੁਹਾਨੂੰ ਸੁੱਖ ਹੀ ਦੇਈ ਜਾਊਗਾ ਨਾ, ਸੁੱਖ ਦੀ ਵੀ ਤੁਸੀਂ ਕੀਮਤ ਭੁੱਲ ਜਾਓਗੇ। ਤੇ ਜਿਵੇਂ ਕਿ ਅੱਜ ਕੱਲ੍ਹ ਮੈਂ ਸੁਣਿਆ ਵੀ ਲੋਕ ਉਸ ਧਰਮ ਵੱਲ ਜਾ ਰਹੇ ਆ ਕਿ ਜਦੋਂ ਆਪਾਂ ਨੂੰ ਸੁੱਖ ਆਉਂਦਾ ਗਾ, ਆਪਣੇ ਤੇ ਸੁੱਖ ਆਉਂਦਾ, ਉਦੋਂ ਆਪਾਂ ਆਪਣਾ ਧਰਮ ਛੱਡਦੇ ਆ? ਨਹੀਂ ਛੱਡਦੇ ਨਾ। ਤੇ ਜਦੋਂ ਦੁੱਖ ਆ ਜਾਂਦਾ, ਉਦੋਂ ਆਪਾਂ ਆਪਣਾ ਧਰਮ ਛੱਡ ਕੇ ਭੱਜਣ ਲੱਗ ਜਾਂਦੇ ਆ। ਕੀ ਗੱਲ? ਐਦਾਂ ਨਹੀਂ ਕਰਨਾ ਚਾਹੀਦਾ। ਪਰਮਾਤਮਾ ਅੱਗੇ ਅਰਦਾਸ ਕਰਨੀ ਚਾਹੀਦੀ ਹੈ, ਕਿਉਂਕਿ ਉਹ ਪਰਮਾਤਮਾ ਨੇ ਜੇ ਸਾਨੂੰ ਸੁੱਖ ਦਿੱਤਾ ਤਾਂ ਦੁੱਖ ਵੀ ਦਊਗਾ, ਤੇ ਜੇ ਦੁੱਖ ਦਿੱਤਾ ਤਾਂ ਸੁੱਖ ਵੀ ਦਊਗਾ। ਹੁਣ ਜਿਵੇਂ ਕਿ ਮੈਂ ਸੁਣਿਆ ਵੀ ਕਈ ਬੱਚਿਆਂ ਤੋਂ ਵੀ ਗਰਮੀ ਬਹੁਤ ਆ, ਸ਼ਾਇਦ ਸਾਨੂੰ ਨਾ ਰੱਬ ਦਾ ਨੰਬਰ ਮਿਲ ਜੇ, ਅਸੀਂ ਨਾ ਰੱਬ ਨੂੰ ਫੋਨ ਕਰਕੇ ਕਵਾਂਗੇ ਵੀ ਰੱਬਾ ਤੂੰ ਮੀਂਹ ਪਾ ਦੇ, ਗਰਮੀ ਬਹੁਤ ਆ। ਕਹਿੰਦੇ ਆ ਨਾ? ਮੈਂ ਨਾ ਅੱਜ ਤੁਹਾਨੂੰ ਰੱਬ ਦਾ ਨੰਬਰ ਦਿੰਨੀ ਆ, ਸਾਰੇ ਨੋਟ ਕਰ ਲਿਓ, 1511111430। ਇਹਦਾ ਮਤਲਬ ਪਤਾ ਕੀ ਆ? ਸਭ ਤੋਂ ਪਹਿਲਾਂ ਆਇਆ 1, 1 ਤੋਂ ਭਾਵ ਇੱਕ ਪਰਮਾਤਮਾ। ਉਹ ਤੋਂ ਬਾਅਦ ਕੀ ਆਇਆ? 5। 5 ਤੋਂ ਭਾਵ ਆਪਾਂ ਅੰਮ੍ਰਿਤ ਵੇਲੇ ਸਿੱਖ ਪੰਜ ਬਾਣੀਆਂ ਦਾ ਪਾਠ ਕਰਦੇ ਨੇ ਨਾ, ਉਸ ਤੋਂ ਭਾਵ ਪੰਜ ਬਾਣੀਆਂ ਮੀਨਸ ਨਿਤਨੇਮ। ਉਹ ਤੋਂ ਬਾਅਦ ਫੇਰ ਇੱਕ ਆਇਆ, ਇੱਕ ਦਾ ਭਾਵ ਅਰਦਾਸ। ਆਪਾਂ ਪੰਜ ਬਾਣੀਆਂ ਤੋਂ ਬਾਅਦ ਅਰਦਾਸ ਕਰਦੇ ਆ ਨਾ, ਫਿਰ ਉਹਦਾ ਭਾਵ ਅਰਦਾਸ। ਫਿਰ ਇੱਕ ਆਇਆ, ਫਿਰ ਸ਼ਾਮ ਨੂੰ ਸਿੱਖ ਰਹਿਰਾਸ ਸਾਹਿਬ ਦਾ ਪਾਠ ਕਰਦਾ ਨਾ, ਫਿਰ ਉਹ ਤੋਂ ਬਾਅਦ ਫੇਰ ਇੱਕ ਆਇਆ, ਫਿਰ ਫੇਰ ਅਰਦਾਸ ਕਰਦਾ, ਰਹਿਰਾਸ ਸਾਹਿਬ ਤੋਂ ਬਾਅਦ ਵੀ ਅਰਦਾਸ ਕਰਨੀ ਆ। ਤੇ ਫਿਰ ਇੱਕ ਤੋਂ ਬਾਅਦ ਕੀ ਆਇਆ? ਸੋਹਿਲਾ ਸਾਹਿਬ। ਰਾਤ ਨੂੰ ਸਿੱਖ ਪਾਠ ਕਰਦਾ ਨਾ ਸੋਹਿਲਾ ਸਾਹਿਬ ਦਾ। ਫਿਰ ਆਇਆ 1430। ਕੋਈ ਦੱਸ ਸਕਦਾ ਮਤਲਬ 1430 ਦਾ? ਹਾਂਜੀ, ਗੁਰੂ ਗ੍ਰੰਥ ਸਾਹਿਬ ਦੇ ਪੰਨੇ, ਆਪਣੇ ਗੁਰੂ ਗ੍ਰੰਥ ਸਾਹਿਬ ਜੀ। ਸਾਰਿਆਂ ਨੂੰ ਪਤਾ ਲੱਗ ਗਿਆ ਇਸ ਨੰਬਰ ਦਾ ਮਤਲਬ? ਹੁਣ ਜਦੋਂ ਵੀ ਆਪਣੇ ਤੇ ਦੁੱਖ ਆਉਂਦਾ, ਆਪਾਂ ਇਸ ਨੰਬਰ ਨੂੰ ਲਾਉਣਾ ਨਹੀਂ, ਆਪਾਂ ਇਸ ਨੰਬਰ ਤੇ ਚੱਲਣਾ। ਇਸ ਨੰਬਰ ਤੇ ਜਦੋਂ ਚੱਲਾਂਗੇ ਨਾ, ਪਰਮਾਤਮਾ ਆਪਣੀ ਸਾਰੀ ਗੱਲ ਸੁਣਨਗੇ। ਸੁਣਨਗੇ ਨਾ? ਹੁਣ ਆਪਾਂ ਕੀ ਕਰਨਾਗਾ ਕਿ ਕਿਸੇ ਪਿੱਛੇ ਲੱਗ ਕੇ ਆਪਣਾ ਧਰਮ ਨਹੀਂ ਛੱਡਣਾ, ਉਸ ਗੁਰੂ ਅੱਗੇ ਅਰਦਾਸ ਕਰਨੀ ਆ। ਤੇ ਆਪਾਂ ਜਦੋਂ ਵੀ ਕੋਈ ਦੁੱਖ ਹੁੰਦਾ ਨਾ, ਆਪਾਂ ਆਹ ਨੰਬਰ ਨੂੰ ਫੋਲੋ ਕਰਨਾ, ਤੇ ਹੋ ਸਕੇ ਤਾਂ ਆਪਾਂ ਇਹ ਨੰਬਰ ਨੂੰ ਰੋਜ਼ ਵੀ ਫੋਲੋ ਕਰਨਾ। ਓਕੇ? ਕਰੋਗੇ ਫੋਲੋ? ਓਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।